ਸਤਿ ਸ੍ਰੀ ਅਕਾਲ ਜੀ, ਆਪਣੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਰੈਸਪੀ ਨਹੀਂ ਬਣਾ ਰਹੇ ਜੀ, ਆਪਾਂ ਅੱਜ ਬਣਾ ਰਹੇ ਹਾਂ ਤੇਲ। ਇਹ ਮੈਂ ਲਈ ਹੈ ਜੀ ਲੋਹੇ ਦੀ ਕੜਾਹੀ ਤੇ ਉਹਦੇ ਵਿੱਚ ਆਪਾਂ ਨਾਰੀਅਲ ਦਾ ਤੇਲ ਪਾ ਲਿਆ। ਨਾਰੀਅਲ ਦਾ ਤੇਲ ਤੁਸੀਂ ਆਪਦੇ ਹਿਸਾਬ ਨਾਲ ਪਾ ਲਓ, ਕਿੰਨਾ ਕੁ ਬਣਾਉਣਾ ਉਸ ਹਿਸਾਬ ਨਾਲ ਪਾ ਲਓ। ਜਿੰਨਾ ਆਪਾਂ ਤੇਲ ਲਿਆ ਜੀ, ਉਦੋਂ ਅੱਧਾ ਆਪਾਂ ਔਲਾ ਕੱਦੂਕਸ ਕਰਕੇ, ਔਲਾ ਹੀ ਕੱਦੂਕਸ ਕਰਿਆ ਮੈਂ, ਇਹ ਲਵਾਂਗੇ ਆਪਾਂ। ਤੇਲ ਤੋਂ ਅੱਧਾ ਪਾਉਣਾ ਤੇ ਇਹਦੇ ਵਿੱਚ ਇੱਕ ਪਾਵਾਂਗੇ ਆਪਾਂ ਕਲੌਂਜੀ। ਕਲੌਂਜੀ ਦੇ ਜੀ ਆਪਾਂ ਪੰਜ ਕੁ ਚਮਚੇ ਪਾਵਾਂਗੇ ਇੰਨੇ ਤੇਲ ਦੇ ਹਿਸਾਬ ਨਾਲ। ਜਿੰਨਾ ਕੁ ਤੁਸੀਂ ਬਣਾਉਣਾ ਉਸ ਹਿਸਾਬ ਨਾਲ ਬਣਾ ਲਓ, ਮਾੜਾ ਮੋਟਾ ਘੱਟ ਵੱਧ ਵੀ ਪੈ ਜਾਊਗਾ ਤਾਂ ਕੋਈ ਇਹਦੇ ਚੱਕਰ ਨਹੀਂ ਹੈਗਾ ਜੀ। ਇਹ ਵਾਲ ਕਾਲੇ ਕਰਨ ਵਾਸਤੇ ਹੈ ਜੀ। ਇਹ ਨੁਸਖਾ ਆਪਣੇ ਘਰੇ ਬਣਾਇਆ ਸੀ ਪਹਿਲਾਂ ਤੇ ਉਹਨਾਂ ਦੇ ਵਾਲ ਆ ਜਿਹੜੇ ਕਾਲੇ ਹੋਣੇ ਸ਼ੁਰੂ ਹੋ ਗਏ ਤੇ ਡਾਈ ਲਾਉਂਦੇ ਸੀ ਨਾਲੇ ਕਿ ਉਹ ਤੇ ਕਾਲੇ ਹੋਣੇ ਸ਼ੁਰੂ ਹੋ ਗਏ। ਕੋਈ ਵੀ ਚੀਜ਼ ਦਾ ਰਿਜ਼ਲਟ ਹੈ ਜਿਹੜਾ, ਜੇ ਆਪਾਂ ਹਫਤਾ ਪੰਦਰਾਂ ਦਿਨ ਲਾ ਲਈਏ ਤੇ ਆਪਾਂ ਕਹੀਏ ਵੀ ਰਿਜ਼ਲਟ ਮਿਲੂਗਾ, ਇਸ ਤਰ੍ਹਾਂ ਨਹੀਂ ਮਿਲਦਾ ਹੁੰਦਾ। ਆਪਾਂ ਨੂੰ ਲੰਮਾ ਟਾਈਮ ਉਸ ਚੀਜ਼ ਨੂੰ ਵਰਤਣਾ ਪੈਂਦਾ, ਫਿਰ ਆਪਾਂ ਨੂੰ ਉਹਦਾ ਰਿਜ਼ਲਟ ਪਤਾ ਲੱਗਦਾ। ਕਿਉਂਕਿ ਔਲੇ ਦਾ ਤੁਹਾਨੂੰ ਪਤਾ ਹੀ ਹੈ ਵੀ ਇਹ ਔਲਾ ਜਿਹੜਾ ਉਹ ਕਿੰਨਾ ਗੁਣਕਾਰੀ ਹੈ ਤੇ ਔਲੇ ਨਾਲ ਜਿਹੜਾ ਔਲੇ ਵਾਲਾਂ ਲਈ ਬਹੁਤ ਚੰਗਾ, ਆਪਣੀ ਸਕਿਨ ਲਈ ਬਹੁਤ ਚੰਗਾ। ਤੇ ਇਸ ਲਈ ਆਪਾਂ ਇਹਨੂੰ ਬਿਲਕੁਲ ਮੀਡੀਅਮ ਅੱਗ ਤੇ ਬਣਾਵਾਂਗੇ। ਆਪਣੇ ਨਾਲ ਪੂਰੀ ਵੀਡੀਓ ਦੇ ਨਾਲ ਆਪਣੇ ਨਾਲ ਜੁੜੇ ਰਹੋ। ਜਿਹੜੇ ਆਪਣੇ ਭੈਣ ਭਰਾ ਪਹਿਲੀ ਵਾਰ ਆਪਣੇ ਚੈਨਲ ਤੇ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਣੇ ਤੁਹਾਡੇ ਕੋਲ ਆਪਣੀਆਂ ਵੀਡੀਓ ਪਹੁੰਚ ਸਕਣ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਸ ਆਪਾਂ ਹੁਣ ਅੱਗੇ ਬਣਾਉਣੇ ਜੀ ਤੇਲ। ਇਹ ਬਿਲਕੁਲ ਮੀਡੀਅਮ ਅੱਗ ਤੇ ਬਣੂਗਾ ਜੀ, ਇਸ ਗੱਲ ਦਾ ਪੂਰਾ ਧਿਆਨ ਰੱਖਣਾ। ਜਦੋਂ ਹੁਣ ਤੇਲ ਗਰਮ ਹੋ ਜਾਊਗਾ ਫਿਰ ਆਪਾਂ ਅੱਗੇ ਦੱਸਦੇ ਹਾਂ ਵੀ ਕੀ ਪਾਉਣਾ। ਲਓ ਜੀ, ਆਪਾਂ ਔਲਾ ਜਿਹੜਾ ਕੱਦੂਕਸ ਕਰਿਆ ਸੀ ਉਹ ਪਾ ਲਿਆ ਤੇਲ ਦੇ ਵਿੱਚ। ਇਹ ਬਣਾਉਣਾ ਵੀ ਲੋਹੇ ਦੀ ਕੜਾਹੀ 'ਚ ਹੈ ਜੀ। ਤੇ ਆ ਇੰਨਾ ਕੁ ਆਪਾਂ ਔਲਾ ਰੱਖ ਲਿਆ ਜੀ, ਇਹਨੂੰ ਆਪਾਂ ਸੁਕਾ ਲਾਂਗੇ, ਸੁਕਾ ਕੇ ਇਹਨੂੰ ਆਪਾਂ ਡੇਲੀ ਖਾ ਲਿਆ ਕਰਾਂਗੇ। ਤੇ ਹੁਣ ਆਪਾਂ ਨਾਲ ਹੀ ਇਹਦੇ ਪਾ ਦਾਂਗੇ ਜੀ ਕਲੌਂਜੀ ਤੇ ਇਹਨੂੰ ਬਸ ਮੀਡੀਅਮ ਅੱਗ ਦੇ ਉੱਤੇ ਪੱਕਣ ਦਾਂਗੇ। ਇਹਨੂੰ ਆਪਾਂ ਵਰਤਣਾ ਕਿਵੇਂ, ਇਹਨੂੰ ਆਪਾਂ ਬਣਾਉਣਾ ਕਿਵੇਂ, ਸਾਰੀ ਵਿਧੀ ਆਪਾਂ ਦੱਸਾਂਗੇ ਜੀ। ਤੇ ਵੀਡੀਓ ਦੇ ਐਂਡ ਤੱਕ ਆਪਣੇ ਨਾਲ ਜੁੜੇ ਰਹੋ। ਦੇਖੋ ਜੀ, ਗੈਸ ਬਿਲਕੁਲ ਘੱਟ ਗੈਸ ਹੈ, ਘੱਟ ਗੈਸ ਤੇ ਹੀ ਬਣਾਉਣਾ। ਇਹਦੀ ਇਹੀ ਵਿਧੀ ਇੱਕ ਤਾਂ ਜ਼ਰੂਰੀ ਹੈ ਤੇ ਇੱਕ ਇਹਦੀ ਹੈਗੀ ਹੈ ਵੀ ਲੋਹੇ ਦੀ ਕੜਾਹੀ 'ਚ ਹੀ ਬਣਾਉਣਾ। ਬਸ ਇਹ ਹੌਲੀ ਹੌਲੀ ਪੱਕੂਗਾ ਜੀ।
ਇਹ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਸਾਰਾ ਕੁਝ ਕਾਲਾ ਨਹੀਂ ਹੋ ਜਾਊਗਾ। ਘੱਟ ਗੈਸ ਤੇ ਤੇ ਬਿਲਕੁਲ ਕਾਲਾ ਕਾਲੀਆਂ ਚੀਜ਼ਾਂ ਹੋ ਜਾਣਗੀਆਂ। ਜਿਹੜੇ ਇਹ ਔਲੇ ਬਚੇ ਆਪਣੇ ਕੋਲ, ਇਹਨਾਂ ਨੂੰ ਆਪਾਂ ਸੁਕਾ ਲਾਂਗੇ। ਖਾਲੀ ਪੇਟ ਤੁਸੀਂ ਇੱਕ ਚਮਚਾ ਲੈ ਲਿਆ ਕਰੋ ਇਹਦਾ, ਤੇ ਇਹ ਵੀ ਬਹੁਤ ਵਧੀਆ ਪੇਟ ਲਈ, ਆਪਣੀ ਸਕਿਨ ਲਈ ਬਹੁਤ ਵਧੀਆ ਔਲਾ ਜੀ। ਲਓ ਜੀ, ਦੇਖੋ ਸਾਰਾ ਆਪਣਾ ਕਾਲਾ ਕਾਲਾ ਹੋ ਗਏ ਔਲੇ, ਤੇ ਦੇਖੋ ਕਲਰ ਵੀ ਦੇਖੋ ਤੇਲ ਦਾ, ਪੂਰਾ ਇਸ ਤਰ੍ਹਾਂ ਬਣ ਗਿਆ ਤੇਲ। ਤੇ ਜਿੰਨਾ ਆਪਾਂ ਤੇਲ ਪਾਇਆ ਸੀ ਉਦੋਂ ਅੱਧਾ ਰਹਿ ਗਿਆ ਜੀ। ਓਨਾ ਚਿਰ ਆਪਾਂ ਪਕਾਉਣਾ, ਜਿੰਨਾ ਚਿਰ ਤੇਲ ਅੱਧਾ ਨਾ ਰਹੇ ਓਨਾ ਚਿਰ ਪਕਾਉਣਾ। ਤੇ ਇਸ ਤਰ੍ਹਾਂ ਦੀ ਪੋਜੀਸ਼ਨ ਬਣ ਜੂਗੀ ਜੀ ਔਲਿਆਂ ਦੀ, ਤੇ ਫਿਰ ਆਪਾਂ ਇਹਨੂੰ ਕਰ ਦੇਣਾ ਬੰਦ। ਤੇ ਆਪਾਂ ਹਲੇ ਇਹਦੇ 'ਚ ਕੜਾਹੀ 'ਚ ਰੱਖਣਾ ਜੀ ਪੂਰੀ ਰਾਤ ਭਰ ਕੇ। ਰਾਤ ਸਾਰੀ ਰਾਤ ਇਹ ਐਂ ਕੜਾਹੀ 'ਚ ਪਿਆ ਰਹੂਗਾ। ਸ਼ਾਮ ਦਾ ਟਾਈਮ ਹੈ ਜੀ ਹੁਣ, ਤੇ ਆਪਾਂ ਬਣਾ ਲਿਆ ਪੰਜ ਕੁ ਵਜੇ, ਤੇ ਹੁਣ ਆਪਾਂ ਇਹਨੂੰ ਐਂ ਰੱਖ ਦਾਂਗੇ ਬਸ ਢੱਕ ਕੇ, ਤੇ ਸਵੇਰੇ ਆਪਾਂ ਇਹਨੂੰ ਪੁਣਾਂਗੇ। ਤੇ ਜਦੋਂ ਪੁਣਿਆ ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਤੇ ਫਿਰ ਦੱਸਾਂਗੇ ਵੀ ਕਿਵੇਂ ਆਪਾਂ ਲਾਉਣਾ ਇਹਨੂੰ, ਕਿਵੇਂ ਵਰਤਣਾ। ਲਓ ਜੀ, ਦੇਖੋ ਆਪਣਾ ਤੇਲ ਬਣ ਗਿਆ। ਦੋ ਦਿਨ ਇਹ ਕੜਾਹੀ 'ਚ ਹੀ ਪਿਆ ਰਿਹਾ, ਲੋਹੇ ਦੀ ਕੜਾਹੀ 'ਚ ਆਪਾਂ ਬਣਾਇਆ ਸੀ। ਤੇ ਆਹ ਦੇਖੋ ਇਹਦਾ ਕਲਰ, ਔਲੇ ਤੇ ਕਲੌਂਜੀ ਪਾ ਕੇ ਦੋ ਚੀਜ਼ਾਂ ਬਣਾਇਆ। ਹੁਣ ਆਪਾਂ ਇੱਧਰ ਪੌਣੀ ਰੱਖੀ ਹੈ ਤੇ ਇਹਨੂੰ ਪੁਣ ਲਾਂਗੇ। ਪੁਣ ਕੇ ਤੇ ਆਪਾਂ ਇੱਕ ਕੱਚ ਦੀ ਸ਼ੀਸ਼ੀ ਲੈਣੀ ਹੈ, ਕੱਚ ਦੀ ਸ਼ੀਸ਼ੀ ਦੇ ਵਿੱਚ ਹੀ ਪਾਉਣਾ ਇਹ। ਕੱਚ ਦੀ ਸ਼ੀਸ਼ੀ ਵਿੱਚ ਪਾ ਲਿਓ ਪੁਣ ਕੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਸ਼ੀਸ਼ੀ 'ਚ ਪਾ ਕੇ। ਲਓ ਜੀ, ਦੇਖੋ ਆਪਾਂ ਪੁਣ ਲਿਆ ਤੇਲ, ਤੇ ਇੱਧਰ ਆਪਾਂ ਜਿਹੜਾ ਸਾਰਾ ਤੇਲ ਕੱਢ ਲਿਆ। ਹੁਣ ਆਪਾਂ ਇਹਨੂੰ ਸ਼ੀਸ਼ੀ 'ਚ ਪਾ ਦਾਂਗੇ। ਤੇ ਇਹਨੂੰ ਵਰਤਣਾ ਕਿਵੇਂ? ਇਹਨੂੰ ਆਪਾਂ ਹਫ਼ਤੇ 'ਚ ਤਿੰਨ ਵਾਰ ਲਾਵਾਂਗੇ। ਰਾਤ ਨੂੰ ਪੈਣ ਲੱਗੇ ਲਾ ਲਓ ਜੀ, ਤੇ ਸਵੇਰ ਤੁਸੀਂ ਆਪਦੇ ਵਾਲ ਧੋ ਲਓ, ਠੀਕ ਹੈ। ਤੇ ਫਿਰ ਦੇਖਿਓ ਤੁਸੀਂ ਹੌਲੀ ਹੌਲੀ ਚਾਰ ਪੰਜ ਮਹੀਨੇ ਵਰਤੋਗੇ ਨਾ, ਤੁਹਾਡੇ ਵਾਲ ਆ ਜਿਹੜੇ ਉਹ ਕਾਲੇ ਹੋਣ ਲੱਗ ਜਾਣਗੇ। ਤੁਹਾਨੂੰ ਕਿਸੇ ਡਾਈ ਦੀ, ਕਿਸੇ ਲਾਲ ਹਰੀ ਮਹਿੰਦੀ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਇਹ ਅਜਮਾਇਆ ਹੋਇਆ ਨੁਸਖਾ ਹੈ, ਬਿਨਾਂ ਅਜਮਾਏ ਤੋਂ ਨਹੀਂ ਆਪਾਂ ਬਣਾਇਆ। ਤੇ ਪਹਿਲਾਂ ਸਾਡੇ ਘਰ ਦੇ ਵਿੱਚ ਕਿਸੇ ਨੇ ਬਣਾਇਆ ਸੀ, ਉਹਨਾਂ ਦੇ ਵਾਲ ਕਾਲੇ ਹੋਣ ਲੱਗੇ। ਮੈਂ ਉਹਨਾਂ ਦੇ ਵਾਲ ਦੇਖ ਕੇ ਫਿਰ ਮੈਂ ਬਣਾਇਆ, ਤੇ ਮੈਂ ਕਿਹਾ ਵੀ ਮੈਂ ਆਪਣੀ ਫੈਮਿਲੀ ਨਾਲ ਵੀ ਸ਼ੇਅਰ ਕਰਾਂ। ਤੇ ਜੇ ਆਪਣੇ ਚੈਨਲ ਤੇ ਤੁਸੀਂ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ, ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ। ਆਪਾਂ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ।